ਆ ਵੀ ਇੱਧਰ ਬਹੁਤ ਚੱਲਦਾ ਫੋਰ ਬਾਈ ਫੋਰ, ਇਹ ਵੀ ਪੂਰਾ ਧੱਕੜ ਆ। ਉਦਾਂ ਦਾ ਹੀ ਪੁਲ ਆ, ਦੇਖੋ ਇਹ ਪੁਲ ਕ੍ਰੋਸ ਕਰਨਾ ਪੈਣਾ। ਇਹ ਪੁਲ ਕ੍ਰੋਸ ਕਰਕੇ ਉੱਪਰ ਟੈਂਪਲ ਨੂੰ ਜਾਇਆ ਜਾਂਦਾ। ਓਏ ਦੇਖ ਫਿਰ ਉਹੀ ਕੰਮ ਤੈਨੂੰ ਮੈਂ ਕਹੀ ਜਾਂਦਾ, ਪੋਲੀ ਆ ਇਹ। ਤੇ ਇੱਧਰ ਨੀਚੇ ਜਾ ਰਿਹਾ ਪੂਰਾ ਸਨੋ ਦੇ ਵਿੱਚ ਦੀ। ਆਹ ਦੇਖੋ ਸਨੋ, ਆਹ ਸਨੋ ਦੇ ਥੱਲੋਂ ਦੀ ਆ ਰਿਹਾ ਸਰ। ਹਾਂਜੀ ਦੋਸਤੋ, ਜਿਵੇਂ ਤੁਹਾਨੂੰ ਦੱਸਿਆ ਸੀ ਸੁਬਾਹ ਵੀ ਅੰਜਨੀ ਮਹਾਦੇਵ ਟਰੈਕ ਸ਼ੁਰੂ ਕਰਨਾ, ਤਾਂ ਹੁਣ ਅਸੀਂ ਟਰੈਕ ਸ਼ੁਰੂ ਕਰਤਾ ਅੰਜਨੀ ਮਹਾਦੇਵ। ਤਾਂ ਦੇਖ ਲਓ, ਆ ਪੱਥਰਾਂ ਵਿੱਚ ਦੀ ਹੋ ਕੇ ਅੱਗੇ ਅਸੀਂ ਉੱਥੇ ਪਹੁੰਚਣਾ AnjaniMahadevTemple, Shiv ਜੀ ਭੋਲੇਨਾਥ ਦਾ ਟੈਂਪਲ ਆ। ਤੇ ਇਹ ਰਸਤਾ, ਤੇ ਉਹ ਦੇਖੋ ਉੱਪਰ, ਉਹ ਉੱਪਰ ਪਹਾੜਾਂ ਵਿੱਚ ਜਾਣਾ ਹੈਗਾ। ਹੈਗਾ ਕਾਫੀ ਲੰਬਾ ਟਰੈਕ ਆ। ਚੱਲਦੇ ਆ ਹੌਲੀ ਹੌਲੀ ਤੁਰੇ ਚੱਲਾਂਗੇ, ਸਾਹ ਲੈ ਲੈ ਕੇ, ਜਿਵੇਂ ਆਪਾਂ ਖੀਰ ਗੰਗਾ ਟਰੈਕ ਕੀਤਾ ਸੀ,
ਉਹ ਤਾਂ ਬਹੁਤ ਕੁਛ ਹੈ।
ਉਹਦਾ ਬਾਹਲਾ ਲੰਬਾ ਟਰੈਕ ਸੀ, ਇਹਦਾ ਛੋਟਾ ਹੀ ਆ ਚਲੋ ਟਰੈਕ। ਇਸ ਤੋਂ ਅੱਗੇ ਜਿਹੜਾ ਸਾਹਮਣੇ ਬਰਫ਼ ਵਾਲੀਆਂ ਪਹਾੜ ਦੇ ਵਿੱਚ ਤੁਹਾਨੂੰ ਦਿਖਦਾ, ਉਹ ਅੱਗੇ ਟਰੈਕ ਆ। ਚਾਰੇ ਪਾਸੇ ਉੱਪਰ ਦੇਖੋ ਇਧਰ ਸਨੋਫਾਲ ਮਾਊਂਟਨ, ਬਹੁਤ ਹੀ ਖੂਬਸੂਰਤ ਵਿਊ ਆ। ਇੱਕ ਆ ਵੀ ਇੱਧਰ ਬਹੁਤ ਚੱਲਦਾ ਫੋਰ ਬਾਈ ਫੋਰ, ਇਹ ਵੀ ਪੂਰਾ ਧੱਕੜ ਆ। ਇਧਰੋਂ ਗੱਡੀਆਂ ਜਾਂਦੀਆਂ, ਦੇਖੋ ਇੱਧਰ।
ਲੋਕਾਂ ਦੀ ਚਹਿਲ ਪਹਿਲ।
ਇੱਧਰ ਹੈਰੀ ਮਾਡਲ
ਤੇ ਹੋਰ ਬਾਈ ਕੀ ਹਾਲ ਆ?
ਇਹ ਵੀ ਲੱਗਿਆ ਪਿਆ ਵੀਡੀਓ ਬਣਾਉਣ।
ਲੋਕ ਜਾ ਰਹੇ ਆ ਟਰੈਕ।
ਤੇ ਆਹ ਪਾਰਕਿੰਗ ਆ, ਇੱਥੋਂ ਹੁੰਦਾ ਸ਼ੁਰੂ ਟਰੈਕ। ਤੇ ਆਹ ਦੇਖੋ ਇੱਧਰ ਆਹ ਗੱਡੀਆਂ ਇੱਧਰ।
ਕਿੰਨਾ ਕਿਰਾਇਆ ਬਾਈ ਇਹਦਾ ਉੱਪਰ ਜਾਣ ਦਾ?
ਦੋਸਤੋ, ਇਹ ਸਾਰਾ ਜਿਹੜਾ ਇੱਥੇ ਉਹ ਸਟੈਂਡ ਬਣਿਆ ਵਾ, ਆਹ ਦੇਖੋ ਇੱਧਰ, ਇਹਦਾ ਪੰਦਰਾਂ ਸੌ ਇੱਕ ਬੰਦੇ ਦਾ ਮੰਗੀ ਜਾਂਦੇ ਆ, ਤੇ ਇੰਨਾ ਤਾਂ ਨਹੀਂ ਆਪਾਂ ਦੇ ਸਕਦੇ, ਤੁਹਾਨੂੰ ਪਤਾ ਬਜਟ ਟਰੈਵਲ ਕਰ ਰਹੇ ਆ। ਤੇ ਇੱਧਰ ਕੁਛ ਲੋਕ ਆ ਖੱਚਰਾਂ ਤੇ ਵੀ ਜਾਂਦੇ ਆ, ਖੱਚਰਾਂ ਤੇ ਟਰੈਕ ਕਰਨ। ਗੱਡੀਆਂ ਜਦੋਂ ਇੱਧਰੋਂ ਬਾਹਰੋਂ ਆਉਂਦੇ ਟੂਰਿਸਟ। ਤੇ ਆ ਵਿਊ ਦੇਖੋ ਦੋਸਤੋ, ਇਹੀ ਆ ਹਿਮਾਚਲ ਦੀ ਸ਼ਾਨ। ਪਰ ਕੁਛ ਲੋਕ ਗੰਦਗੀ ਫੈਲਾਉਂਦੇ ਆ, ਤੇ ਮੈਂ ਤਾਂ ਇਹੀ ਸੁਝਾਅ ਦੇਣਾ ਚਾਹੁੰਦਾ ਵੀ ਕਾਗਜ਼ ਪੱਤਰ ਕੂੜਾ ਕਰਕਟ ਇੱਧਰ ਨਾ ਸਿੱਟਿਆ ਕਰੋ ਤਾਂ ਚੰਗਾ। ਦੋਸਤੋ, ਰਸਤਾ ਬਹੁਤ ਹੀ ਖੂਬਸੂਰਤ ਆ, ਨਜ਼ਾਰਾ, ਰੌਣਕਾਂ ਲੱਗੀਆਂ ਪਈਆਂ ਪੂਰੀਆਂ।
ਕੋਈ ਵੀ ਲੈਣਾ ਝੂੜਾ ਹਰ ਵਕਤ ਕਹਿੰਦੇ ਵੀ ਪਾਣੀ ਦਾ ਉਹ ਚੱਲਦਾ ਰਹਿੰਦਾ।
ਸੋ ਘੋੜੇ ਵਾਲਾ ਮਿਲਿਆ ਸੀ ਇੱਕ, ਉਹ ਕਹਿੰਦਾ ਵੀ ਘੋੜਾ ਲੈਣਾ। ਮੈਂ ਕਿਹਾ ਅਸੀਂ ਤਾਂ ਸਾਈਕਲਾਂ ਤੇ ਏਡੀ ਦੂਰੋਂ ਆ ਗਏ, ਘੋੜਾ ਕੀ ਕਰਨਾ, ਘੋੜੇ ਤੇ ਤਾਂ ਵਿਚਾਰੇ ਦੀ ਕਿਉਂ ਜਾਨ ਕੱਢਣੀ ਆ।
ਸ਼ਿਵਲਿੰਗ ਦੇ ਮੰਦਰ ਉਹਦੇ ਉੱਤੇ ਝਰਨਾ ਚੱਲਦਾ ਰਹਿੰਦਾ। ਤੇ ਜਦੋਂ ਠੰਡ ਬੜੀ
ਉਹ ਦੇਖੋ ਘੋੜੇ ਤੇ ਜਾਂਦੇ ਪਏ ਆ ਲੋਕ, ਕੁਛ ਲੋਕ ਇੱਧਰ ਵੀ ਆ, ਕੁਛ ਲੋਕ।
ਬਰਫ਼ ਜੰਮ ਜਾਂਦੀ ਹੈ, ਬਰਫ਼ ਵਿੱਚ ਅਮਰਨਾਥ
ਘੋੜੇ ਤੇ ਤਾਂ ਕੀ ਫਾਇਦਾ ਜਾਣ ਦਾ, ਵਿਚਾਰੇ ਨੂੰ, ਕਿਸੇ ਜਾਨਵਰ ਨੂੰ ਆਪਾਂ ਪਰੇਸ਼ਾਨ ਕਰਨਾ ਤੇ ਹਜ਼ਾਰ ਪੰਦਰਾਂ ਸੌ ਇਹਨਾਂ ਨੂੰ ਦੇਣਾ, ਉਹਦੇ ਨਾਲ ਤਾਂ ਚੰਗਾ ਆਪਾਂ ਟਰੈਕ ਹੀ ਕਰ ਲਈਏ ਪੈਦਲ। ਦੇਖੋ ਉਹ ਪਹਾੜਾਂ ਤੇ ਜਾਣਾ ਉਹ ਸਨੋ ਦੇ ਵਿੱਚ ਦੀ।
ਖੂਬਸੂਰਤ ਵਿਊ ਆ। ਦੇਖੋ, ਹੁਣ ਦਿਖਦਾ ਵਿਊ ਤਾਂ ਚਾਰੇ ਤਰਫ। ਬਣਦੀ ਨਾ ਗੱਲ। ਇੱਧਰ ਪੈਰਾਗਲਾਈਡਿੰਗ ਵੀ ਚੱਲੀ ਜਾਂਦੀ ਆ, ਉਧਰ ਵੀ ਆ। ਪਿਛਲੇ ਮਾਊਂਟੇਨ ਪਹਿਲਾਂ ਦਿਖਦੇ ਨਹੀਂ ਸੀ, ਹੁਣ ਦੇਖ। ਇਹ ਰੋਹਤਾਂਗ ਪਾਸ ਵਾਲੇ ਮਾਊਂਟੇਨ ਆ ਦੋਸਤੋ। ਰੋਹਤਾਂਗ ਪਾਸ ਅਜੇ ਬੰਦ ਆ ਫਿਲਹਾਲ, ਪੰਜ ਚਾਰ ਦਿਨਾਂ ਵਿੱਚ ਖੁੱਲੂਗਾ, ਅਸੀਂ ਅਪਡੇਟ ਪਤਾ ਕੀਤਾ। ਤਾਂ ਕਰਕੇ ਅਸੀਂ ਫਿਰ ਸੋਚਿਆ ਉੱਥੇ ਹੀ ਟੈਂਟ 'ਚ ਰਹਿਣ ਦਾ ਪਲਾਨ ਬਣਾਇਆ ਵੀ ਕੁਛ ਦਿਨ ਉੱਥੇ ਹੀ ਰਹੀਏ। ਦੋਸਤੋ ਦੇਖੋ, ਇਹ ਜਾਂਦੇ ਆ, ਉਹ ਇਹ ਜਾਂਦੇ ਫੋਰ ਬਾਈ ਫੋਰ, ਇਹ ਚੜ੍ਹਦੇ ਆ ਪਹਾੜ ਤੇ। ਆਪਾਂ ਤਾਂ ਹਜੇ ਫਿਰ ਚੜ੍ਹ ਨਹੀਂ ਸਕਦੇ। ਦੇਖੋ, ਇੱਧਰ ਮੋਟਰਸਾਈਕਲ ਦਾ ਚੜ੍ਹਨਾ ਔਖਾ, ਇੱਧਰ ਘੋੜਿਆਂ ਤੇ ਵੀ ਜਾ ਸਕਦੇ ਆ। ਦੇਖੋ ਦੋਸਤੋ, ਇੱਕ ਹੋਰ ਆ ਗਈ ਫੋਰ ਬਾਈ ਫੋਰ। ਦੇਖੋ ਇੱਧਰ ਦੇਖੋ ਵਿਊ, ਠੰਡੀ ਠੰਡੀ ਹਵਾ, ਪਰ ਹੁਣ ਚੱਲਦੇ ਚੱਲਦੇ ਗਰਮੀ ਹੋਣ ਲੱਗ ਗਈ। ਉਧਰ ਪੈਰਾਗਲਾਈਡਿੰਗ ਵੀ ਚੱਲੀ ਜਾਂਦੀ ਆ। ਤੋਂ ਪਹੁੰਚ ਗਏ ਅਸੀਂ ਅੰਜਨੀ ਮਹਾਦੇਵ ਮੰਦਿਰ ਤੇ। ਇੱਥੇ ਜਿੱਦਾਂ ਤੁਸੀਂ ਦੇਖਿਆ, ਉਹ ਥੱਲੇ ਤੋਂ ਹੀ ਟਰੈਕ ਕਰਕੇ ਆਏ ਸੀ। ਇੱਥੇ ਆ ਗੱਡੀਆਂ ਦਾ ਸਟੈਂਡ ਆ ਤੇ ਘੋੜਿਆਂ ਦਾ। ਇਹ ਦੇਖੋ, ਫੋਰ ਬਾਈ ਫੋਰ ਬਹੁਤ ਜਾਨ ਆ ਇਹਨਾਂ 'ਚ, ਪੂਰੀ ਵਧੀਆ ਚੀਜ਼ ਆ ਜੀ। ਜੇ ਕਿਤੇ ਉੱਧਰ ਆ ਕੇ ਦੇਖੋ, ਫੁੱਲ ਜਾਨ ਆ। ਬਾਕੀ ਚੱਲਦੇ ਅੱਗੇ, ਉਹ ਸਾਹਮਣੇ ਟੈਂਪਲ ਆ ਗਿਆ। ਪਰ ਜਿੱਦਾਂ ਤੁਸੀਂ ਦੇਖਿਆ ਹੁਣ ਆਮ ਵੀਡੀਓ ਦੇ ਵਿੱਚ ਵੀ ਉਹ ਟੈਂਪਲ ਤੋਂ ਵਾਟਰਫਾਲ ਉੱਪਰ ਆਉਂਦਾ ਗਾ, ਉੱਥੇ ਸ਼ਿਵਲਿੰਗ ਦੇ ਉੱਪਰ ਡਿੱਗਦਾ ਗਾ ਵਾਟਰਫਾਲ, ਉਹ ਦਿਖ ਰਿਹਾ ਸਾਹਮਣੇ। ਇੱਧਰ ਤੁਹਾਨੂੰ ਸਟਾਲਾਂ ਵੀ ਇੱਕ ਦੋ ਮਿਲ ਜਾਣਗੀਆਂ ਦੁਕਾਨਾਂ ਦੀਆਂ। ਆਹ ਦੇਖੋ ਦੋਸਤੋ ਵਿਊ, ਇਹ ਵਿਊ ਆ AnjaniMahadevTemple.
ਆਹ ਦੇਖ ਸਕਦੇ ਹੋ ਤੁਸੀਂ, ਅੱਗੇ ਆ ਰਹੀ ਆ।
ਦੋਸਤੋ ਦੇਖੋ, ਇੱਧਰੋਂ ਵਾਟਰਫਾਲ ਆ ਰਿਹਾ ਤੇ ਇੱਧਰ ਜਿਵੇਂ ਅਸੀਂ ਖੀਰ ਗੰਗਾ ਦਾ ਟਰੈਕ ਕੀਤਾ ਸੀ, ਉਦਾਂ ਦਾ ਹੀ ਪੁਲ ਆ। ਦੇਖੋ, ਇਹ ਪੁਲ ਕ੍ਰੋਸ ਕਰਨਾ ਪੈਣਾ। ਇਹ ਪੁਲ ਕ੍ਰੋਸ ਕਰਕੇ ਉੱਪਰ ਟੈਂਪਲ ਨੂੰ ਜਾਇਆ ਜਾਂਦਾ। ਇਹ ਟੈਂਪਰੇਰੀ ਪੁਲ ਆ, ਇੰਨਾ ਮਜ਼ਬੂਤ ਤਾਂ ਹੈ ਨਹੀਂਗਾ। ਜਿਵੇਂ ਤੁਸੀਂ ਦੇਖਿਆ ਝੂਲਦਾ ਪਿਆ ਇਹ। ਇੱਧਰ ਘੋੜੇ ਦਾ ਪਾਣੀ ਵਿੱਚ ਦੀ ਲੰਘਦੇ ਪਏ ਆ, ਉੱਪਰ ਪਿੱਛੇ ਮਾਹੌਲ। ਤਾਂ ਦੋਸਤੋ ਦੇਖੋ ਇੱਧਰ, ਇਹ ਪੁਲ ਕਰ ਲਿਆ ਕ੍ਰੋਸ ਤੇ ਹੁਣ ਅੱਗੇ ਚੱਲ ਕੇ ਟੈਂਪਲ ਦਾ ਵਿਊ ਦਿਖਾਉਂਦੇ ਆ ਕਿੱਦਾਂ। ਟੈਂਪਲ ਬਹੁਤ ਹੀ ਸੁੰਦਰ ਹੈ, ਜਿੱਦਾਂ ਕਿ ਦੋ ਸੰਗਤ ਆ ਰਹੀ ਹੈ ਦਰਸ਼ਨ ਕਰਨ, ਮੱਥਾ ਟੇਕਣ।
ਲੋਕ ਜਾ ਰਹੇ ਆ।
ਤੇ ਦੇਖੋ ਇੱਧਰ ਇੱਧਰ ਵੀ ਸਟਾਲਾਂ ਤੁਹਾਨੂੰ ਮਿਲ ਜਾਣਗੀਆਂ ਆਮ। ਉੱਪਰ ਮੱਥਾ ਟੇਕ ਕੇ ਇਹ ਵਿਊ ਆ ਦੋਸਤੋ, ਦੇਖੋ ਇੱਧਰ ਕੁੱਤੇ ਵੀ ਲਈ ਆਉਂਦੇ ਨਾਲ। ਬਾਕੀ ਹੁਣ ਦੋਸਤੋ ਤੁਹਾਨੂੰ ਟੈਂਪਲ ਦਾ ਵਿਊ ਉੱਪਰ ਜਾ ਕੇ ਦਿਖਾਉਂਦੇ ਆ। ਆ ਦੋਸਤੋ, ਸਾਨੂੰ ਰਸਤੇ ਦੇ ਵਿੱਚ ਇੱਕ ਛੋਟੀ ਜਿਹੀ ਤਾਂ ਸਨੋ ਮਿਲ ਗਈ। ਇਹ ਦੇਖੋ, ਸਨੋ ਤਾਂ ਵੈਸੇ ਖਰਾਬ ਹੋਈ ਪਈ ਆ। ਅਸੀਂ ਕੋਲ ਚੱਲ ਕੇ ਦੇਖਦੇ ਆ ਕਿੱਦਾਂ ਦਾ ਉੱਪਰ ਅੰਜਨੀ ਮਹਾਦੇਵ ਟੈਂਪਲ ਉੱਪਰ ਆ। ਬਸ ਰਸਤੇ ਦੇ ਵਿੱਚ ਥੋੜੀ ਸਨੋ ਵੀ ਆਊਗੀ। ਵਿਊ ਦੇਖੋ ਦੋਸਤੋ,
ਉੱਪਰ ਜਾਣਾ ਬਈ
ਉਧਰ ਵਾਟਰਫਾਲ ਆ ਰਿਹਾ,
ਘਰ ਜਾਣਾ ਚਾਰ
ਇੱਧਰ ਦੇਖੋ ਵਿਊ।
ਮਿਲਦੇ ਆ ਫਿਰ ਕੀ ਹੁੰਦਾ। ਹਾਂ, ਨੀਚੇ ਤੋਂ ਖੂਬ ਹੀ ਹੈ।
ਦੋਸਤੋ ਦੇਖੋ, ਇੱਥੇ ਠੰਡੀ ਠੰਡੀ ਹਵਾ ਤੇ ਆਹ ਦੇਖੋ ਉੱਪਰ ਸਨੋ ਆ ਰਹੀ ਆ ਜਿਹੜੀ, ਇਹ ਹੈ ਤਾਂ ਉੱਪਰ ਪੋਲੀ ਹੈਗੀ ਸਨੋ। ਓਏ ਦੇਖ ਫਿਰ ਉਹੀ ਕੰਮ ਤੈਨੂੰ ਮੈਂ ਕਹੀ ਜਾਂਦਾ, ਪੋਲੀ ਆ ਇਹ। ਆ ਸਾਡਾ ਹੈਰੀ ਮਾਡਲ ਡਿੱਗ ਪੈਣਾ ਸੀਗਾ ਸਨੋ 'ਚ। ਇਹ ਪੰਗੇ ਲੈਣੋਂ ਹਟਦਾ ਨਹੀਂਗਾ, ਇਹਨੂੰ ਕਹੀ ਜਾਂਦਾ। ਇੱਥੇ ਤਾਂ ਕਰਡੀ ਆ ਚੱਲ ਥੋੜੀ ਜੀ। ਮੈਂ ਦੇਖਾ ਚੜ ਕੇ, ਮੇਰਾ ਬੂਟ ਸਲਿੱਪਰੀ ਆ, ਬੂਟ ਸਲਿੱਪਰੀ ਆ। ਦੇਖੋ ਦੋਸਤੋ, ਇਹ ਵਿਊ ਆ ਬਰਫ਼ ਦੇ ਉੱਤੇ। ਇੱਕ ਮਿੰਟ, ਆ ਦੇਖੋ ਮੂਰਤੀਆਂ ਵੀ ਰੱਖੀਆਂ ਹੋਈਆਂ ਨੇ। ਤਾਂ ਦੋਸਤੋ ਦੇਖੋ, ਇਹ ਸਨੋ ਸਕੇਟਿੰਗ ਸਨੋ ਆ, ਛੋਟੀ ਜੀ ਆ, ਕੋਈ ਜ਼ਿਆਦਾ ਤਾਂ ਹੈ ਨਹੀਂ।
ਸਕੇਟਿੰਗ ਕਰਾਉਣਾ ਹੈ।
ਤੇ ਆਹ ਦੇਖੋ ਤੁਸੀਂ ਪਿੱਛੇ ਦੇਖੋ, ਉੱਪਰੋਂ ਜਾ ਰਹੀ ਆ। ਤੇ ਉਹ ਸਾਹਮਣੇ ਵਾਲੀ ਸਨੋ ਤਾਂ ਨਹੀਂ ਹੈਗੀ ਜਿਹੜੀ ਇਦਾਂ, ਵੈਸੇ ਠੀਕ ਆ ਨਾਰਮਲ। ਹਾਂਜੀ ਦੋਸਤੋ, ਇਹ ਆ ਗਈ ਪੌੜੀਆਂ ਅੱਗੇ। ਪਹਿਲਾਂ ਤਾਂ ਨਾਰਮਲ ਟਰੈਕ ਸੀ, ਹੁਣ ਪੌੜੀਆਂ ਚੱਲ ਪਈਆਂ ਅੱਗੇ ਅੰਜਨੀ ਮਹਾਦੇਵ ਟੈਂਪਲ। ਤੇ ਸਾਹਮਣੇ ਦਾ ਵਿਊ ਮੰਦਿਰ ਦੇ ਤੁਹਾਨੂੰ ਇਦਾਂ ਨਜ਼ਰ ਆਊਗਾ। ਤੇ ਉੱਪਰ ਮੰਦਿਰ ਆ, ਦੇਖੋ ਉਹ ਉੱਪਰ ਆ ਗਿਆ ਮੰਦਿਰ, ਇਹ ਦੇਖੋ ਵਿਊ। ਦੋਸਤੋ ਪਹੁੰਚ ਗਏ ਅਸੀਂ AnjaniMahadevTemple। ਇੱਥੇ ਬੈਠ ਗਏ ਦੋਨੇ ਅਸੀਂ, ਇੱਥੇ ਕਰਦੇ ਆਰਾਮ ਦੋ ਮਿੰਟ। ਤੇ ਸਾਹਮਣੇ ਦਾ ਵਿਊ ਦੇਖੋ, ਉਹ ਉੱਪਰ ਆ ਮੰਦਿਰ ਜੋ ਵਾਟਰਫਾਲ ਦੇਖ ਰਿਹਾ, ਉੱਥੇ ਸ਼ਿਵਲਿੰਗ ਆ। ਸਰਦੀਆਂ ਦੇ ਵਿੱਚ ਤੇ ਸਨੋ ਹੁੰਦੀ ਆ, ਬਹੁਤ ਵੱਡਾ ਸ਼ਿਵਲਿੰਗ।
ਤੇ ਸ਼ਿਵਲਿੰਗ ਬਰਫ਼ ਦਾ ਬਣ ਜਾਂਦਾ।
ਤੇ ਇਸ ਟਾਈਮ ਤਾਂ ਹੁਣ ਬਰਫ਼ ਖੁਰ ਗਈ ਆ ਤੇ ਸਨੋ ਤਾਂ ਹੁਣ ਕਿੱਥੇ ਮਿਲਣੀ ਆ। ਸਨੋ ਤਾਂ ਥੱਲੇ ਆ ਜਿਹੜੀ ਤੁਹਾਨੂੰ ਦਿਖਾਤੀ, ਇੱਥੇ ਤਾਂ ਬਸ ਹੁਣ ਕੁਛ ਨਹੀਂ ਗਾ। ਵਿਊ ਦੇਖੋ ਦੋਸਤੋ, ਵਿਊ ਦਾ ਮੈਂ ਤਾਂ ਦੀਵਾਨਾ ਹੋ ਗਿਆ। ਦੇਖੋ ਨਹੀਂ ਵਾਟਰਫਾਲ ਸੱਚ, ਸਨੋਫਾਲ ਨੂੰ ਸਨੋ ਦੇਖ ਕੇ ਹੁੰਦਾ ਸਨੋ ਹੀ ਯਾਦ ਆਉਂਦਾ।
ਸਨੋ ਦੇਖ ਕੇ ਹੱਫਲ ਗਏ।
ਇੱਧਰ ਪਿੱਛੇ ਦੇਖੋ, ਇੱਧਰ ਵਿਊ।
ਦੋਸਤੋ, ਇੱਕ ਇਹ ਟੈਂਪਲ ਆ ਜੋ ਅੰਜਨੀ ਦੇਵ ਮਹਾਦੇਵ, ਇੱਕ ਉੱਪਰ ਟੈਂਪਲ ਆ। ਤੇ ਆਹ ਦੇਖੋ ਸਨੋ ਆ ਜਿਹੜੀ ਜੋ ਆ ਹੁਣ ਖੁਰ ਕੇ ਪਾਣੀ ਵਗ ਕੇ ਅੱਗੇ ਅੱਗੇ ਜਾ ਰਿਹਾ। ਤੇ ਇਹ ਇਤਿਹਾਸ ਆ, ਤੁਸੀਂ ਪਾਉਸ ਕਰਕੇ ਵੀ ਪੜ੍ਹ ਸਕਦੇ ਹੋ ਇੰਗਲਿਸ਼ ਹਨ ਹਿੰਦੀ ਚ। ਜਾਂ ਵੀ ਦੋ ਉੱਨੀ ਸੌ ਨੜਿਨਵੇਂ ਦੋ ਹਜ਼ਾਰ ਦੇ ਵਿੱਚ ਇੱਥੋਂ ਤੱਕ ਸਥਾਪਨਾ ਹੋਈ ਸੀਗੀ। ਤੇ ਬਹੁਤ ਹੀ ਸ਼ਾਂਤੀ ਆ। ਉਹ ਇੱਧਰ ਵੀ ਕੁਛ ਬਰਫ਼ਬਾਰੀ ਹੋਈ ਵੀ ਆ। ਇਹ ਜਦੋਂ ਉੱਪਰੋਂ ਖੁਰ ਕੇ ਆਈ ਵੀ ਆ। ਹੁਣ ਤਾਂ ਦੇਖੋ ਇੱਧਰੋਂ, ਹੁਣ ਤਾਂ ਬਰਫ਼ ਖੁਰਦੀ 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 ਇੱਥੋਂ ਹੁੰਦੀ ਹੁੰਦੀ ਨੀਚੇ ਜਾਂਦੀ ਪਈ ਆ। ਹੁਣ ਤਾਂ ਜ਼ਿਆਦਾ ਬਰਫ਼ਬਾਰੀ ਹੈ ਨਹੀਂ ਇੱਥੇ ਉੱਪਰ, ਉੱਪਰ ਤਾਂ ਹੈ ਆ ਦੇਖੋ ਸ਼ੈੱਡ ਦੇ ਉੱਪਰ ਦੀ ਉਹ ਉੱਪਰ ਮੰਦਿਰ ਤੱਕ ਜਾਣ ਲਈ ਰਸਤਾ ਪੌੜੀਆਂ ਦਾ ਤਾਂ ਖੋਲ੍ਹਤਾ ਉੱਪਰ, ਪਰ ਬਰਫ਼ ਹੈ। ਆਹ ਦੇਖੋ ਜਿੱਦਾਂ ਤੁਹਾਨੂੰ ਦਿਖਾਉਂਦੇ, ਇਹ ਮੰਦਿਰ ਹੈ, ਇਹ ਅਸੀਂ ਉੱਪਰ ਚੱਲ ਕੇ ਹੁਣ ਤੁਹਾਨੂੰ ਦਿਖਾਉਂਦੇ ਹਾਂ। ਹਾਂਜੀ ਦੋਸਤੋ, ਥੱਲੇ ਵਾਲੇ ਮੰਦਿਰ ਦੇ ਵਿੱਚੋਂ ਦਰਸ਼ਨ ਕਰਕੇ ਅਸੀਂ ਚੱਲ ਪਏ ਹਾਂ ਹੁਣ ਉੱਪਰ। ਉੱਪਰ ਦਾ ਵਿਊ ਇਹ ਦੇਖੋ।
वही होगा वो झरना चल रहा।
ਸਭ ਤੋਂ ਪਹਿਲਾਂ ਨੰਦੀ ਜੀ ਮਹਾਰਾਜ, ਨੰਦੀ ਜੀ ਮਹਾਰਾਜ ਦੀ ਇੱਥੇ ਸਭ ਤੋਂ ਪਹਿਲਾਂ ਸਥਾਪਨਾ ਹੋਈ।
दो कुछ ले लो।
ਤੇ ਇਹ ਦੇਖੋ ਸਨੋ ਜੋ ਉੱਪਰ ਤੱਕ ਜਾ ਰਹੀ ਆ। ਦੇਖੋ ਪੌੜੀਆਂ ਵਿੱਚ ਦੀ ਪਾਣੀ ਆ ਜੋ ਉੱਪਰ ਜੋ ਝਰਨਾ ਚੱਲ ਰਿਹਾ ਸ਼ਿਵਲਿੰਗ ਦੇ ਉੱਪਰ, ਉਹ ਸਾਰਾ ਨੀਚੇ ਦੀ ਨੀਚੇ ਇੱਧਰ ਦੀ ਹੋ ਕੇ ਇੱਧਰ ਚਲਾ ਜਾਂਦਾ। ਤੇ ਹੁਣ ਚੱਲਦੇ ਆ ਉੱਪਰ, ਦਰਸ਼ਨ ਕਰਵਾਉਂਦੇ ਆ ਤੁਹਾਨੂੰ AnjaniMahadevTemple। ਇਹਦਾ ਇਤਿਹਾਸ ਬਹੁਤ ਪੁਰਾਣਾ, ਨਾਰਮਲ ਛੋਟਾ ਛੋਟਾ ਤੁਹਾਨੂੰ ਦੱਸ ਦਿੰਦਾ। ਹਰਿਆਣੇ ਤੋਂ ਸੀ ਬਾਬਾ ਜੀ ਕੋਈ, ਉਹ ਇੱਧਰ ਭ੍ਰਮਣ ਕਰਦੇ ਪਏ ਸੀ। ਸਾਰੇ ਵਸ਼ਿਸ਼ਟ ਪਹੁੰਚੇ ਉੱਪਰ ਪਹਾੜ 'ਤੇ। ਇੱਧਰ ਜਦੋਂ ਵੀ ਪਹੁੰਚੇ, ਉਹਨਾਂ ਨੇ ਦੇਖਿਆ ਤੇ ਇੱਕ ਸ਼ਿਵਲਿੰਗ ਬਣਿਆ। ਉੱਨੀ ਸੌ ਨੜਿਨਵੇਂ ਦੇ ਵਿੱਚ ਉਹਨਾਂ ਨੇ ਫਿਰ ਆਸ ਪੜੋਸ ਦੇ ਪਿੰਡਾਂ ਦੇ ਵਿੱਚ ਜਾਣਕਾਰੀ ਦਿੱਤੀ, ਤਾਂ ਉਸ ਤੋਂ ਬਾਅਦ ਦੋ ਹਜ਼ਾਰ ਦੇ ਵਿੱਚ ਇਹ ਮੰਦਿਰ ਦੀ ਫੁੱਲ ਸਥਾਪਨਾ ਹੋਈ। ਤੇ ਆ ਦੇਖੋ ਵਿਊ।
ਫਰਵਰੀ ਤੱਕ ਬਰਫ ਦਾ ਹੀ
ਹਾਂਜੀ, ਇੱਕ ਹੋਰ ਜਾਣਕਾਰੀ, ਦਸੰਬਰ ਤੋਂ ਫਰਵਰੀ ਤੱਕ ਇੱਥੇ ਸਨੋ ਦਾ ਸ਼ਿਵਲਿੰਗ ਬਣਦਾ।
ਬਣਾ ਲੈਂਦੇ।
ਲਓ ਦੋਸਤੋ, ਇਹ ਆ ਗਿਆ ਉੱਪਰ ਵਾਟਰਫਾਲ ਜੋ ਅੰਜਨੀ ਦੇ ਮਹਾ ਟੈਂਪਲ, ਮਹਾਦੇਵ ਟੈਂਪਲ। ਇਹ ਉੱਪਰ ਉਹ ਸਾਹਮਣੇ ਦੇਖ ਰਿਹਾ ਸ਼ਿਵਲਿੰਗ ਨੰਦੀ ਜੀ। ਤੇ ਉੱਪਰ ਦੇਖੋ ਵਿਊ ਹੈ, ਸਨੋ ਹੋ ਰਹੀ। ਇਹ ਸਨੋ ਸੀ ਉੱਪਰੋਂ, ਹੁਣ ਤਾਂ ਸਨੋ ਨਹੀਂ, ਸਰਦੀਆਂ 'ਚ ਹੀ ਮਿਲਦੀ ਹੈ ਸਨੋ। ਦੇਖੋ ਉੱਪਰ ਤੋਂ ਆ ਰਿਹਾ।
अरे अभी मंदिर पे आए हैं ना, दिखा तो रहा हूँ। ये पीछे देखो ना ये।
ਇਹ ਜੋ ਉੱਪਰੋਂ ਜੋ ਪਾਣੀ ਆ ਰਿਹਾ ਵਾਟਰਫਾਲ ਦਾ, ਤੇ ਉਹ ਇੱਧਰ ਦੀ ਹੋ ਕੇ ਤੇ ਇੱਧਰ ਨੀਚੇ ਜਾ ਰਿਹਾ ਬੜਾ ਸਨੋ ਦੇ ਵਿੱਚ ਦੀ।
ਕਰੋ ਦਰਸ਼ਨ ਮਹਾਦੇਵ ਦੇ।
ਆਹ ਦੇਖੋ ਸਨੋ, ਆਹ ਸਨੋ ਦੇ ਥੱਲੋਂ ਦੀ ਆ ਰਿਹਾ। ਸਰਦੀਆਂ ਦੇ ਵਿੱਚ ਤਾਂ ਤੁਹਾਨੂੰ ਦੱਸਿਆ ਹੀ ਆ ਵੀ ਇਹ ਸਾਰੀ ਸਨੋ ਹੀ ਹੁੰਦੀ ਆ ਉਹ ਥੱਲੇ ਤੱਕ। ਤੇ ਹੁਣ
ਤੇ ਇਹ ਵਿਊ ਦੇਖ ਸਕਦੇ ਆ, ਦੇਖਣੇ ਹਿਸਾਬ ਨਹੀਂ ਹੁੰਦਾ ਜੀ।
ਦੇਖੋ।
पहाड़ी वाला ड्रेस, ये वाला देखो।
ਆਂਟੀ, ਕਿਆ ਬਣਾ ਰਹੇ ਹੋ ਜੀ?
ਆਂਟੀ ਧਾਗਾ ਬਣਾਈ ਜਾਂਦੇ, ਦੇਖੋ ਉਹ ਕਾਟਨ ਆ ਤੇ ਇਦਾਂ ਹੀ ਕੈਪ ਵਗੈਰਾ ਆਂਟੀ ਵਰਗੇ ਸਾਰੇ ਆਪ ਹੀ ਤਿਆਰ ਆਪ ਹੀ ਤਿਆਰ ਕਰਦੇ ਆਂਟੀ ਸਾਰਾ ਕੁਝ
ਯਾਰ, ਆਪਣੇ ਤਾਂ ਉਧਰ ਚਰਖਿਆਂ ਤੇ ਬਣਾਉਂਦੇ ਸੀ।
खुद खुद बना रहे हैं, लेता नहीं है कोई, बना बना के रखा है।
खुद का ही? नहीं, जो ये रुई है किसकी है?
ये बेडू की।
भेडू की?
हाँ। किसकी?
ठीक है।
बेडू की है ये। बेडू है ना? शिप।
भेड़ की, भेड़ की।
पेड़ की, शिप की, शिप की।
ਸ਼ੀਪ, ਸ਼ੀਪ।
हाँ, वो तभी तो गर्म होती है ना।
हाँ। शिप शिप शिप
ਇਹ ਦੇਖੋ ਆਂਟੀ ਵਰਗੇ ਆ ਧਾਗਾ ਬਣਾ ਕੇ ਇਹਨੂੰ ਇਕੱਠਾ ਕਰੀ ਜਾਂਦੇ।
ਭੇਡ ਬੱਕਰੀ।
ਫਿਰ ਇਹ ਆ ਇਦਾਂ ਦੀਆਂ ਇਦਾਂ ਦੀਆਂ ਕੈਪ ਵਗੈਰਾ ਸਾਰਾ ਕੁਝ ਇੱਥੇ ਬਣਾ ਕੇ ਰੱਖਦੇ ਆ ਆਂਟੀ ਵਰਗੇ।
ले लो तब तो है, मैंने ऐसे बना बना के रखे।
ਇੱਕ ਆਂਟੀ ਇੱਧਰ ਵੀ ਬੈਠੇ ਆ, ਆਂਟੀ ਕੋਲੇ ਵੀ ਇੱਧਰ ਸਮਾਨ ਪਿਆ।
ਇਹ ਬਹੁਤ ਹਾਰਡ ਵਰਕਰ ਹੈ। ਇੱਧਰ ਵੀ ਆਂਟੀ ਬਣਾਈ ਬੈਠੀ ਆ, ਕਿੰਨਾ ਕੁਝ ਸਾਰਾ ਕੁਝ ਬਣਾ ਕੇ ਰੱਖਿਆ ਵਾ।
बना के रखा कोई।
ਟੂਰਿਸਟਾਂ ਨੂੰ ਜ਼ਰੂਰ ਬੇਨਤੀ ਕਰਦੇ ਯਾਰ, ਆਇਆ ਕਰੋ ਆਂਟੀ ਵਰਗਿਆਂ ਤੋਂ ਖਰੀਦਿਆ ਕਰੋ।
ਇਹ ਦੇਖੋ, ਆ ਮੰਦਿਰ ਦੇ ਜਸਟ ਬਾਹਰ ਆ ਕੇ ਆ ਪੌੜੀਆਂ ਤੋਂ ਉੱਪਰ, ਇਹਨਾਂ ਕੋਲੋਂ ਲੈ ਕੇ ਜਾਇਆ ਕਰੋ ਕੁਛ ਨਾ ਕੁਛ।
ਬਹੁਤ ਮਿਹਨਤ ਹੈ ਇਹਨਾਂ ਦੀ, ਬਹੁਤ ਹਾਰਡ ਵਰਕ ਆ। ਦੇਖੋ ਉਹ ਆਪਾਂ ਜਿਹੜੀ ਉੱਨ
हिमाचली।
ਇਹ ਦੋਸਤੋ ਦੇਖੋ, ਇਹ ਹਿਮਾਚਲੀ ਡਰੈਸ ਆ ਜੋ ਰੈਡੀ ਹੋ ਕੇ ਇਦਾਂ ਬਣ ਕੇ ਇਦਾਂ ਫੋਟੋ ਖਿਚਾ।
ਆਂਟੀ ਦੇ ਖੁਦ ਦੀ ਪਹਿਨੀ ਵੀ ਆ, ਦੇਖ ਸਕਦੇ ਆ ਇੱਦਾਂ ਇਹ ਆਂਟੀ ਨੇ ਪਹਿਨੀ ਹੋਈ ਆ।
ਇਹ ਆ ਆ ਦੇਖੋ, ਆਂਟੀ ਦੇ ਆ ਹਿਮਾਚਲੀ ਡਰੈਸ ਆ ਜੋ ਆਂਟੀ ਨੇ ਪਾਈ ਆ।
ਆਹ ਵੀਡੀਓ ਦੇ ਵਿੱਚ ਦੂਜਾ ਜਿਹੜੀ ਮੈਂ ਫੋਟੋ ਦਿਖਾ ਰਿਹਾ ਵੀ ਇਹ ਹਿਮਾਚਲ ਦਾ ਕਲਚਰ ਆ, ਜਿੱਦਾਂ ਆਪਾਂ ਆ ਕੇ ਫੋਟੋ ਖਿਚਾਇਆ ਦਿਖਾ ਆਂਟੀ ਵਰਗੇ ਦੇਖੋ ਇਹ ਖੁਦ ਹੀ ਪਹਿਨ ਕੇ ਬੈਠੇ ਆ।
ਬਾਕੀ ਹਿਮਾਚਲ 'ਚ ਠੰਡ ਬਹੁਤ ਆ ਤੇ ਫਿਰ ਉਦਾਂ ਦੀ ਕੰਟਰੋਲ ਕਰਨਾ। ਇਹ ਕੈਪ ਦੇਖੋ ਗਰਮ, ਪੂਰੀਆਂ ਕੈਪ ਪਏ ਆ।
ਇਹ ਤਾਂ ਚਲੋ ਜ਼ਿਆਦਾ ਕਲਰਫੁਲ।
ਹਿਮਾਚਲੀ ਕੈਪ ਵੀ ਦੋਸਤੋ ਇੱਧਰ ਪਈਆਂ। ਬਹੁਤ ਮਿਹਨਤ ਨਾਲ ਬਣਾਉਂਦੇ ਆ ਸਮਾਨ, ਥੋੜਾ ਬਹੁਤਾ ਕੁਛ ਨਾ ਕੁਛ ਜ਼ਰੂਰ ਲਿਆ ਕਰੋ। ਭੋਲੇਨਾਥ ਦੇ ਮੰਦਿਰ ਸ਼ਿਵਲਿੰਗ ਤੋਂ, ਅੰਜਨੀ ਮਹਾਦੇਵ ਮੰਦਿਰ ਤੋਂ ਬਾਅਦ ਅਸੀਂ ਉੱਪਰ ਪਹੁੰਚੇ ਆ।
ਸ੍ਰੀ ਸ੍ਰੀ ਇੱਕ ਸੌ ਸ਼ਿਵਲਿੰਗ
ਇਹ ਇੱਕ ਆਸ਼ਰਮ ਆ, ਦੇਖੋ ਇੱਧਰ ਬਹੁਤ ਹੀ ਸੁੰਦਰ ਗੱਲਾਂ ਜੋ ਵਾਕ ਲਿਖੇ ਹੋਏ, ਜੈ ਬਾਬਾ ਕੀ।
ਬਾਬਾ ਜੀ ਕਾ ਤੇ।
ਹੇ ਮੇਰੇ ਨਾਥ, ਹੇ ਮੇਰੇ ਨਾਥ, ਮੈਂ ਹੂੰ, ਮੈਂ ਆਪਕੋ ਭੂਲੂ ਨਹੀਂ। ਇੱਕ ਵਾਟਰਫਾਲ ਇੱਧਰ ਵੀ ਆਉਂਦਾ ਪਿਆ। ਦੋਸਤੋ, ਇਹ ਵਿਊ ਅੰਜਨੀ ਮਹਾਦੇਵ ਮੰਦਿਰ ਤੋਂ ਉੱਪਰ ਜੋ ਪੌੜੀਆਂ ਜਾ ਰਹੀਆਂ, ਉਹ ਪੌੜੀਆਂ ਤੋਂ ਉੱਪਰ ਜਾ ਕੇ ਉਹ ਨੀਚੇ ਆ ਅੰਜਨੀ ਮਹਾਦੇਵ ਮੰਦਿਰ ਜੋ ਤੁਸੀਂ ਦੇਖ ਰਹੇ ਹੋ ਸ਼ੈੱਡ ਆ, ਉਦੋਂ ਵੀ ਥੱਲੇ ਆ। ਉਸ ਤੋਂ ਉੱਪਰ ਆ ਕੇ ਆ ਰਸਤੇ 'ਚ ਅਸੀਂ ਆ ਆ ਕੇ ਇਸ ਰਸਤੇ ਪਹੁੰਚੇ ਆ। ਇਹ ਦੇਖੋ ਦੋਸਤੋ, ਲੱਕੜ ਨਾਲ ਬਣੇ ਹੋਏ ਘਰ ਪੁਰਾਣੇ।
ਇਹ ਹੈ ਤਾਂ ਇੱਕ ਆਸ਼ਰਮ ਆ, ਪਰ ਬਹੁਤ ਹੀ ਖੂਬਸੂਰਤ ਬਣਿਆ ਹੋਇਆ। ਇੱਧਰ ਬਹੁਤ ਹੀ ਵਧੀਆ ਪ੍ਰਬੰਧ ਆ, ਜਿਵੇਂ ਤੁਸੀਂ ਦੇਖ ਸਕਦੇ ਹੋ। ਸਾਨੂੰ ਤਾਂ ਥੱਲਿਓਂ ਪਤਾ ਲੱਗਿਆ ਵੀ ਆਸ਼ਰਮ ਆ, ਇਹ ਨਹੀਂ ਹੁਣ ਪਤਾ ਵੀ ਆਸ਼ਰਮ, ਸਾਨੂੰ ਤਾਂ ਕੋਈ ਦਿਸਿਆ ਨਹੀਂ ਉੱਪਰ। ਉੱਪਰ ਦੇਖੋ ਵਾਟਰਫਾਲ ਇੱਧਰ ਵੀ ਆ। ਉਹ ਦੇਖੋ, ਉਹ ਪਹਾੜਾਂ 'ਤੇ ਤਾਂ ਜਾਣਾ ਦੋਸਤੋ ਬਹੁਤ ਮੁਸ਼ਕਲ ਆ। ਸੋਚਿਆ ਸੀ ਉੱਥੋਂ ਚੱਲਦੇ ਚੱਲਦੇ ਅਸੀਂ ਉੱਥੇ ਪਹੁੰਚ ਜਾਂਗੇ, ਪਰ ਮੈਨੂੰ ਨਹੀਂ ਲੱਗਦਾ ਅਸੀਂ ਉੱਪਰ ਪਹੁੰਚ। ਦੋਸਤੋ, ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸਬਸਕ੍ਰਾਈਬ ਤੇ ਕਮੈਂਟ ਕਰਨਾ ਨਾ ਭੁੱਲਿਓ। ਅੱਜ ਦੀ ਵੀਡੀਓ ਕਰਦੇ ਹਾਂ ਖਤਮ, ਮਿਲਦੇ ਹਾਂ ਇੱਕ ਨਵੀਂ ਵੀਡੀਓ ਨਵੀਂ ਸਵੇਰ ਨਾਲ। ਇਹ ਸੀ AnjaniMahadevTemple. ਤੁਹਾਨੂੰ ਜ਼ਰੂਰ ਚੰਗਾ ਲੱਗੂਗਾ ਵੀਡੀਓ ਦੇ ਨਾਲ। ਜੇ ਚੰਗੀ ਲੱਗੀ ਤਾਂ ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।